ਹਾਂਜੀ ਦੋਸਤੋ, ਸੋਸ਼ਲ ਮੀਡੀਆ ਤੇ ਇੱਕ ਮੁੰਡਾ ਬਹੁਤ ਜ਼ਿਆਦਾ ਮਸ਼ਹੂਰ ਹੋਇਆ ਸੀ, ਜਿਹਦਾ ਨਾਮ ਸੀਗਾ ਜੀ ਸੁੱਖ ਰਤੀਆ, ਤੇ ਉਹਦੇ ਸਰੀਰ ਦੇ ਉੱਪਰ ਬਹੁਤ ਸਾਰੇ ਟੈਟੂ ਹੋਣ ਦੇ ਕਰਕੇ ਉਹ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਬਣ ਗਿਆ ਸੀਗਾ ਤੇ ਅਕਸਰ ਸੋਸ਼ਲ ਮੀਡੀਆ ਤੇ ਛਾਇਆ ਰਹਿੰਦਾ ਸੀਗਾ ਕੰਟਰੋਵਰਸੀਆਂ ਦੇ ਕਰਕੇ। ਲਓ ਜੀ, ਹੁਣ ਕਹਿੰਦੇ ਨਿਊ ਮੁੰਬਈ ਪੁਲਿਸ ਨੇ ਉਸ ਮੁੰਡੇ ਨੂੰ ਧਰ ਲਿਆ ਵਾ, ਕਹਿ ਲਓ ਕਿ ਅਰੈਸਟ ਕਰ ਲਿੱਤਾ ਵਾ, ਉਹ ਵੀ ਇੱਕ ਕਤਲ ਦੇ ਮਾਮਲੇ ਦੇ ਵਿੱਚ। ਮਾਮਲਾ ਜਾਣੋ ਜੀ ਉਹ ਕੀ ਆ, ਆ ਸੁਣੋ ਸਾਰੀ ਸੱਚਾਈ। ਅੱਗੇ ਵੀਡੀਓ ਆਪਾਂ ਨਾਲ ਨੱਥੀ ਕਰ ਦਿੱਤੀ ਆ, ਪੂਰੀ ਸੁਣ ਕੇ ਹੀ ਜਾਇਓ ਜੀ।
ਮੁੱਖ ਦੋਸ਼ੀ ਦੇ ਵਜੋਂ ਜੇਲ੍ਹ ਦੇ ਵਿੱਚ ਬੰਦ ਹੈ। ਉਸ ਦੇ ਸਟਾਈਲਿਸ਼ ਰੀਲਾਂ ਅਤੇ ਜੀਵਨ ਸ਼ੈਲੀ ਨੇ ਉਸ ਨੂੰ ਕਾਫੀ ਪ੍ਰਸਿੱਧੀ ਦਵਾਈ, ਪਰ ਹੁਣ ਨਵੀਂ ਮੁੰਬਈ ਪੁਲਿਸ ਦੇ ਵੱਲੋਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਕਿਉਂਕਿ ਨਵੀਂ ਮੁੰਬਈ ਦੇ ਵਿੱਚ ਇੱਕ ਔਰਤ ਦੇ ਕਤਲ ਦੇ ਦੋਸ਼ ਦੇ ਵਿੱਚ ਸੁੱਖ ਰਤੀਆ ਫਸ ਚੁੱਕਿਆ ਹੈ। ਨੋਇਡਾ ਦੀ ਉੱਤਰ ਪ੍ਰਦੇਸ਼ ਸਪੈਸ਼ਲ ਸੁਪਨਾ ਲੈ ਕੇ ਗੁਰਪ੍ਰੀਤ ਨਾਲ ਮੁੰਬਈ ਆਇਆ ਸੀ। ਹੁਣ ਉਹ ਅ, ਕਾਫੀ ਵੱਡੇ ਕੇਸ ਦੇ ਵਿੱਚ ਫਸ। ਜਾਂਚ ਦੇ ਵਿੱਚ ਸਾਹਮਣੇ ਆਇਆ ਹੈ ਕਿ ਕਤਲ ਦੀ ਸਾਜ਼ਿਸ਼ ਮ੍ਰਿਤਕ ਔਰਤ ਦੇ ਪਤੀ ਨੇ ਹੀ ਰਚੀ ਸੀ, ਜਿਸ ਦਾ ਨਾਮ ਕਿ ਕਿਸ਼ੋਰ ਸਿੰਘ ਹੈ। ਅਠਾਰਾਂ ਮਈ ਦੋ ਹਜ਼ਾਰ ਪੱਚੀ ਦੀ ਰਾਤ ਨੂੰ ਸੁਖਪ੍ਰੀਤ ਅਤੇ ਉਸਦੇ ਮਾਮੇ ਦਾ ਮੁੰਡਾ ਯਾਨੀ ਕਿ ਗੁਰਪ੍ਰੀਤ ਨੇ ਮਾਸਕ ਪਾ ਕੇ ਪਹਿਲਾਂ ਔਰਤ ਦੀ ਰੇਕੀ ਕੀਤੀ, ਉਸ ਦਾ ਪਿੱਛਾ ਕੀਤਾ ਗਿਆ ਤੇ ਸੜਕ ਤੇ ਹੀ ਉਸ ਦਾ ਗਲਾ ਵੱਢ ਕੇ ਉਸ ਦਾ ਕਤਲ ਕਰ ਦਿੱਤਾ। ਇਹ ਪੂਰੀ ਘਟਨਾ ਸੀਸੀਟੀਵੀ ਦੇ ਵਿੱਚ ਰਿਕਾਰਡ ਹੋਈ। ਸੁਖਪ੍ਰੀਤ ਨੇ ਕਤਲ ਦੇ ਲਈ ਚਾਕੂ ਆਨਲਾਈਨ ਖਰੀਦਿਆ ਸੀ ਅਤੇ ਔਰਤ ਦੀਆਂ ਗਤੀਵਿਧੀਆਂ ਤੇ ਨਜ਼ਰ ਵੀ ਰੱਖੀ ਸੀ। ਇਹ ਕਤਲ ਪੂਰੀ ਤਰ੍ਹਾਂ ਅ, ਯੋਜਨਾ ਦੇ ਤਹਿਤ ਕੀਤਾ ਗਿਆ ਹੈ, ਜਿਸ ਦਾ ਮਕਸਦ ਪੈਸੇ ਅਤੇ ਜਾਲੀ ਪ੍ਰਸਿੱਧੀ ਦੀ ਭਾਲ ਸੀ। ਨੋਇਡਾ ਐਸਟੀਐਫ ਨੂੰ ਸੂਚਨਾ ਮਿਲੀ ਸੀ ਕਿ ਦੋਵੇਂ ਮੁਲਜ਼ਮ ਸੂਰਜਪੁਰ ਦੇ ਵਿੱਚ ਭੱਜਣ ਦੀ ਤਾਕ ਦੇ ਵਿੱਚ ਨੇ, ਭੱਜਣ ਦੀ ਫਿਰਾਕ ਦੇ ਵਿੱਚ ਨੇ। ਐਸਟੀਐਫ ਅਤੇ ਮੁੰਬਈ ਪੁਲਿਸ ਨੇ ਸਾਂਝਾ ਆਪਰੇਸ਼ਨ ਰਚਿਆ ਅਤੇ ਇਹਨਾਂ ਦੋਨਾਂ ਨੂੰ ਫੜ ਲਿਆ। ਦੋਵਾਂ ਵਿਰੁੱਧ ਅ, ਜੋ ਵੱਖ-ਵੱਖ ਧਾਰਾਵਾਂ ਦੇ ਹੇਠ ਮਾਮਲਾ ਵੀ ਦਰਜ ਕਰ ਲਿਆ ਗਿਆ ਹੈ। ਸੁਖਪ੍ਰੀਤ ਦੀ ਸੋਸ਼ਲ ਮੀਡੀਆ ਪ੍ਰਸਿੱਧੀ ਅਤੇ ਅਪਰਾਧ ਦੇ ਵਿੱਚ ਸ਼ਮੂਲੀਅਤ ਨੇ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਤਾਂ ਜ਼ਿਕਰਯੋਗ ਹੈ ਕਿ ਹਾਲਾਂਕਿ ਸੁੱਖ ਰਤੀਆ ਪਹਿਲਾਂ ਵੀ ਕੰਟਰੋਵਰਸੀ ਦੇ ਵਿੱਚ ਅਕਸਰ ਹੀ ਰਿਹਾ ਹੈ, ਕੰਟਰੋਵਰਸ਼ੀਅਲ ਇਸ਼ੂ ਦੇ ਵਿੱਚ ਰਿਹਾ ਹੈ, ਪਰ ਅ, ਦੇਖ ਸਕਦੇ ਹੋ ਕਿ ਹੁਣ ਸੁੱਖ ਰਤੀਆ ਇੱਕ ਨਵੇਂ ਹੀ ਪੁਆੜੇ ਦੇ ਵਿੱਚ ਫਸ ਗਿਆ, ਉਹ ਵੀ ਛੋਟੇ-ਮੋਟੇ ਪੁਆੜੇ ਨਹੀਂ, ਸਗੋਂ ਕਤਲ ਕੇਸ ਦੇ ਵਿੱਚ ਫਸ ਗਿਆ। ਤਾਂ ਇੰਸਟਾਗ੍ਰਾਮ ਸਟਾਰ ਸੁੱਖ ਰਤੀਆ ਅ, ਕਿਹਾ ਜਾ ਰਿਹਾ ਹੈ ਕਿ ਹੁਣ ਕਤਲ ਦੇ ਵਿੱਚ ਫਸਿਆ ਹੈ, ਕਾਤਲ ਬਣ ਚੁੱਕਿਆ ਹੈ ਤੇ ਪੰਜ ਲੱਖ ਰੁਪਏ ਲੈਣ ਤੋਂ ਬਾਅਦ ਔਰਤ ਦਾ ਇਸ ਦੇ ਵੱਲੋਂ ਅ, ਗਲਾ ਵੱਢ ਦਿੱਤਾ ਗਿਆ, ਜਿਸ ਨੂੰ ਲੈ ਕੇ ਇਸ ਦੇ ਮਾਮੇ ਦਾ ਮੁੰਡਾ ਅਤੇ ਸੁੱਖ ਰਤੀਆ ਹੁਣ ਤਕੜੇ ਫਸੇ ਨੇ। ਇੰਸਟਾਗ੍ਰਾਮ ਸਟਾਰ ਸੁੱਖ ਰਤੀਆ ਹੁਣ ਇੱਕ ਨਵੇਂ ਹੀ ਪੁਆੜੇ ਦੇ ਵਿੱਚ ਫਸ।